ਗੁਰੂ ਪਿਆਰੋ, ਇਹ ਸਾਧ ਸੰਗਤ ਜੀ, ਮਤਲਬ ਕਿ ਇਹ ਜਿਹੜਾ ਡੇਰਾ ਇਹ ਕਿਹੜੀਆਂ ਸੰਤਾਂ ਦੇ ਨਾਂ ਤੇ ਆ ਤੇ ਕੀ ਕਹਿਣਾ ਚਾਹੋਗੇ ਜਿੱਦਾਂ ਕਿ ਮਤਲਬ ਕਿ ਡੇਰੇ ਬਾਰੇ ਕੀ ਕੀ ਇਤਿਹਾਸ?
ਗੁਰਦੁਆਰਾ ਸਾਹਿਬ ਡੇਰਾ ਬਾਬਾ ਕਰਮ ਸਿੰਘ ਜੀ ਹੋਤੀ ਮਰਦਾਨ ਵਾਲੇ ਅਜੀਤ ਨਗਰ ਕਪੂਰਥਲਾ ਵਿਖੇ ਸਥਾਪਿਤ ਹੈ ਤੇ ਇਹ ਸਥਾਨ ਮਹਾਂਪੁਰਸ਼ ਸੱਚਖੰਡ ਵਾਸੀ ਸੰਤ ਬਾਬਾ ਰੋਸ਼ਨ ਸਿੰਘ ਜੀ ਹੋਰਾਂ ਨੇ ਉੱਨੀ ਸੌ ਛਿਆਨਵੇਂ ਵਿੱਚ ਇਹ ਸਥਾਨ ਬਣਾਉਣਾ ਆਰੰਭ ਕੀਤਾ ਸੀ, ਜੋ ਮਹਾਂਪੁਰਸ਼ਾਂ ਦੀ ਬਖਸ਼ਿਸ਼ ਕਿਰਪਾ ਸਦਕਾ ਇਹ ਸਥਾਨ ਬੜੀ ਚੜ੍ਹਦੀ ਕਲਾ ਦੇ ਨਾਲ ਚੱਲ ਰਿਹਾ ਹੈ। ਅਖੰਡ ਪਾਠ ਸਾਹਿਬ ਲੜੀ ਚੱਲਦੀ ਹੈ ਗੁਰੂ ਨਾਨਕ ਸਾਹਿਬ ਜੀ ਦੇ ਪਾਵਨ ਪ੍ਰਕਾਸ਼ ਪੁਰਬ ਨੂੰ ਸਮਰਪਿਤ। ਬੇਅੰਤ ਸੰਗਤਾਂ ਇਸ ਸਥਾਨ ਦੇ ਨਾਲ ਜੁੜੀਆਂ ਨੇ ਤੇ ਸਾਰੀਆਂ ਅਸੀਸਾਂ ਮਹਾਂਪੁਰਸ਼ ਸੱਚਖੰਡ ਵਾਸੀ ਸੰਤ ਬਾਬਾ ਰੋਸ਼ਨ ਸਿੰਘ ਜੀ ਦੀਆਂ ਨੇ। ਤੇ ਅੱਜ ਦੇ ਸਮੇਂ ਵਿੱਚ ਮੌਜੂਦਾ ਮਹਾਂਪੁਰਸ਼ ਸੰਤ ਬਾਬਾ ਤਰਲੋਕ ਸਿੰਘ ਜੀ, ਜੋ ਸਾਰੀ ਸੇਵਾ ਸੰਭਾਲ ਇਸ ਸਥਾਨ ਦੀ ਵੀ ਮਹਾਂਪੁਰਸ਼ ਆਪ ਸ- ਸੇਵਾ ਸੰਭਾਲ ਸਾਰੀ ਕਰਦੇ ਨੇ, ਪ੍ਰਬੰਧਕ ਨੇ, ਤੇ ਦਾਸ ਦੀ ਇੱਥੇ ਸੇਵਾ ਲਾਈ ਹੈ, ਦਾਸ ਸੇਵਾ ਨਿਭਾ ਰਿਹਾ ਜਿਵੇਂ ਜਿਵੇਂ ਮਹਾਂਪੁਰਸ਼ਾਂ ਦਾ ਹੁਕਮ ਹੁੰਦਾ ਹੈ। ਬੇਅੰਤ ਸੰਗਤਾਂ ਇੱਥੇ ਜੁੜ ਕੇ ਲਾਹਾ ਲੈ ਰਹੀਆਂ ਨੇ। ਸਤਿਗੁਰਾਂ ਦੀ ਬੜੀ ਬਖਸ਼ਿਸ਼ ਹੈ। ਸੰਗਤਾਂ ਹਾਜ਼ਰੀਆਂ ਭਰ ਕੇ, ਕੀਰਤਨ ਸਰਵਣ ਕਰਕੇ, ਕਥਾ ਵਿਚਾਰਾਂ ਸਰਵਣ ਕਰਕੇ ਲਾਹੇ ਪ੍ਰਾਪਤ ਕਰਦੀਆਂ।
ਬਾਬਾ ਜੀ, ਕਿੰਨੇ ਕੁ ਸਾਲ ਹੋ ਗਏ ਇਸ ਡੇਰੇ ਨੂੰ ਜਿੱਦਾਂ ਇੱਥੇ?
ਇਹ ਉੱਨੀ ਸੌ ਛਿਆਨਵੇਂ ਵਿੱਚ ਮਹਾਂਪੁਰਸ਼ਾਂ ਨੇ ਇਹ ਸਥਾਨ ਬਣਾਉਣਾ ਸ਼ੁਰੂ ਕੀਤਾ ਸੀ ਤੇ ਫਿਰ ਹੌਲੀ ਹੌਲੀ ਮਹਾਂਪੁਰਸ਼ਾਂ ਦੀਆਂ ਅਸੀਸਾਂ ਸਦਕਾ ਇਹ ਸਥਾਨ ਬੜੀ ਚੜ੍ਹਦੀ ਕਲਾ ਨਾਲ ਬਣਿਆ। ਬਹੁਤ ਵੱਡਾ ਸਥਾਨ ਹੈ। ਸ਼ਹਿਰ ਦੀਆਂ ਸਾਰੀਆਂ ਸੰਗਤਾਂ ਇਸ ਸਥਾਨ ਤੇ ਜੁੜਦੀਆਂ ਨੇ। ਬੜੇ ਮਹਾਨ ਗੁਰਮਤਿ ਸਮਾਗਮ ਹੁੰਦੇ ਨੇ, ਸਾਲ ਵਿੱਚ ਤਿੰਨ ਚਾਰ ਵੱਡੇ ਸਮਾਗਮ ਹੁੰਦੇ ਨੇ। ਸੋ ਸੰਗਤਾਂ ਹਾਜ਼ਰੀਆਂ ਭਰ ਕੇ ਲਾਹੇ ਲੈਂਦੀਆਂ ਨੇ।
ਬਾਬਾ ਜੀ ਵੀ ਆਏ ਸੀ ਕਦੀ ਇੱਥੇ, ਜਿੱਦਾਂ ਬਾਬਾ ਰੋਸ਼ਨ ਸਿੰਘ ਜੀ ਮਹਾਰਾਜ ਜਿਹੜੇ ਸੱਚਖੰਡ ਚਲ ਗਏ ਨੇ ਜਿੱਦਾਂ ਕਿ?
ਸੰਤ ਬਾਬਾ ਰੋਸ਼ਨ ਸਿੰਘ ਜੀ ਪਹਿਲਾਂ ਜਦੋਂ ਸਿਹਤ ਠੀਕ ਹੁੰਦੀ ਸੀ, ਉਦੋਂ ਤਕਰੀਬਨ ਹਰ ਮਹੀਨੇ ਹੀ ਇੱਥੇ ਹਾਜ਼ਰੀਆਂ ਭਰਦੇ ਸਨ। ਮੱਸਿਆ ਦਾ ਦੀਵਾਨ ਲੱਗਦਾ ਸੀ ਰਾਤ ਦਾ, ਤੇ ਸੰਤ ਮਹਾਂਪੁਰਸ਼ ਸੰਤ ਬਾਬਾ ਰੋਸ਼ਨ ਸਿੰਘ ਜੀ ਹਰ ਮਹੀਨੇ ਹਾਜ਼ਰੀ ਭਰਦੇ ਹੁੰਦੇ ਸਨ, ਜਦੋਂ ਤੱਕ ਮਹਾਂਪੁਰਸ਼ਾਂ ਦੀ ਸਿਹਤ ਠੀਕ ਸੀ।
ਤੇ ਹੁਣ ਬਾਬਾ ਤਰਲੋਕ ਸਿੰਘ ਜੀ ਆਪ ਖੁਦ ਆਉਂਦੇ ਇੱਥੇ ਆਪਣੇ ਜਿੱਦਾਂ?
ਹਾਂ, ਮਹਾਂਪੁਰਸ਼ ਕਿਉਂਕਿ ਥੋੜੀ ਸਿਹਤ ਨਹੀਂ ਠੀਕ ਰਹਿੰਦੀ, ਇਸ ਕਰਕੇ ਘੱਟ ਆਉਂਦੇ ਆ, ਪਰ ਸਾਰਾ ਪ੍ਰਬੰਧ ਉਹਨਾਂ ਦਾ ਹੀ ਹੈ। ਉਹ ਆਪ ਹੀ ਦੇਖ ਰੇਖ ਕਰਦੇ ਨੇ। ਉਹਨਾਂ ਦੀ ਦੇਖ ਰੇਖ ਹੇਠ ਹੀ ਸਾਰਾ ਇਹ ਗੁਰੂ ਘਰ, ਇਹ ਸਥਾਨ ਚੱਲ ਰਿਹਾ।
ਬਾਬਾ ਜੀ, ਮੈਂ ਦੇਖ ਰਿਹਾ ਸੀ ਕਿ ਉਹ ਦੂਸਰੇ ਬੰਨੇ ਬਾਬਾ ਕਰਮ ਸਿੰਘ ਜੀ, ਬਾਬਾ ਮਾਝਾ ਸਿੰਘ ਦੀ ਇੱਕ ਯਾਦਗਾਰ ਵੀ ਬਣਾਈ ਗਈ ਹੈ ਜਿੱਦਾਂ ਕਿ।
ਹਾਂਜੀ ਹਾਂਜੀ, ਉਹ ਵੀ ਮਹਾਂਪੁਰਸ਼ਾਂ ਸੰਤ ਬਾਬਾ ਰੋਸ਼ਨ ਸਿੰਘ ਜੀ ਹੋਰਾਂ ਨੇ ਆਪਣੇ ਕਰ ਕਮਲਾਂ ਨਾਲ ਹੀ ਉਹ ਵੀ ਮਹਾਂਪੁਰਸ਼ਾਂ ਦੀ ਯਾਦਗਾਰ ਸੰਤ ਬਾਬਾ ਕਰਮ ਸਿੰਘ ਜੀ, ਸੰਤ ਬਾਬਾ ਮਾਝਾ ਸਿੰਘ ਜੀ ਅਤੇ ਹੋਰ ਮਹਾਂਪੁਰਸ਼ਾਂ ਦੀ ਯਾਦਗਾਰ ਬਣਾਈ ਹੈ, ਜਿੱਥੇ ਸੰਗਤਾਂ ਦਰਸ਼ਨ ਕਰਕੇ ਲਾਹੇ ਲੈਂਦੀਆਂ ਨੇ।
ਕਿੰਨੀਆਂ ਕੁ ਸੰਗਤਾਂ ਜਿਹੜੀਆਂ ਡੇਰੇ ਨਾਲ ਜੁੜੀਆਂ ਹੋਣੇ ਲਗਭਗ? ਅੱਵਲ ਤੇ ਆਪਾਂ ਕਹਿ ਸਕਦੇ ਸਾਰਾ ਕਪੂਰਥਲਾ ਹੀ ਜੁੜਿਆ ਹੋਏਗਾ।
ਹਾਂ, ਸਾਰਾ ਕਪੂਰਥਲਾ
ਕਾਫੀ ਸੰਗਤਾਂ ਦਾ ਨਾਲ ਸਹਿਯੋਗ ਵੀ ਮਿਲਦਾ ਹੋਏਗਾ ਜਿੱਦਾਂ ਕਿ।
ਹਾਂਜੀ ਹਾਂਜੀ, ਸਾਰਾ ਕਪੂਰਥਲਾ ਹੀ ਇਸ ਸਥਾਨ ਦੇ ਨਾਲ ਜੁੜਿਆ ਹੋਇਆ ਹੈ ਤੇ ਇਹ ਸਾਰਾ ਮੁਹੱਲਾ ਅਜੀਤ ਨਗਰ, ਇਹ ਸਾਰਾ ਉਹਨਾਂ ਪਿੰਡਾਂ ਵਿੱਚੋਂ ਆਇਆ ਹੈ। ਮਕਸੂਦਪੁਰ ਤੋਂ ਬੜੇ ਘਰ ਆਏ ਹੋਏ ਨੇ, ਨੰਗਲ ਲਬਾਣਾ ਪਿੰਡ, ਨੂਰਪੁਰ ਲਬਾਣਾ, ਹੋਰ ਬੇਅੰਤ ਪਿੰਡ ਬੇਗੋਵਾਲ, ਭੁਲੱਥ ਤੋਂ, ਇਹਨਾਂ ਪਿੰਡਾਂ ਚੋਂ ਸੰਗਤ ਇੱਥੇ ਨਾਲ ਜੁੜੀ ਹੋਈ ਹੈ। ਇਸ ਸਥਾਨ ਦੇ ਨਾਲ ਇੱਥੇ ਸੰਗਤਾਂ ਆਉਂਦੀਆਂ ਨੇ।
ਗੁਰੂ ਪਿਆਰੇ, ਤੁਹਾਨੂੰ ਕਿੰਨੇ ਕੁ ਸਾਲ ਹੋ ਗਏ ਜਿੱਦਾਂ ਸੰਤਾਂ ਮਹਾਂਪੁਰਸ਼ਾਂ ਨਾਲ ਜੁੜਿਆ ਨੂੰ, ਜਿੱਦਾਂ ਕਿ ਕਰੀਬ ਕਰੀਬ ਜੇ ਕਰੀਏ ਗੱਲ ਤਾਂ?
ਮੈਨੂੰ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਉੱਨੀ ਸੌ ਅਠਾਨਵੇਂ ਤੋਂ ਮਹਾਂਪੁਰਸ਼ਾਂ ਨਾਲ ਜੁੜੇ ਆ। ਪਹਿਲਾਂ ਵੱਡੇ ਸਥਾਨ ਤੇ, ਤੇ ਫਿਰ ਹੁਣ ਪੱਚੀ ਸਾਲ ਇਸ ਸਥਾਨ ਤੇ ਹੋ ਗਏ ਨੇ ਮੈਨੂੰ ਸੇਵਾ ਕਰਦੇ ਆ, ਮਹਾਰਾਜ ਸੇਵਾ ਲੈ ਰਹੇ ਨੇ।
ਜੇ ਲੰਗਰ ਹਾਲ ਦੀ ਗੱਲ ਕੀਤੀ ਜਾਵੇ ਕਿ ਲੰਗਰ ਹਾਲ ਵੀ ਕਾਫੀ ਖੁੱਲਾ ਤੇ ਵਧੀਆ ਬਣਿਆ ਹੋਇਆ, ਜਿੱਦਾਂ ਕਿ ਆਪਾਂ ਅੰਦਰ ਦੀ ਗੱਲ ਕਰ ਲਈਏ ਤਾਂ।
ਲੰਗਰ ਹਾਲ ਬਹੁਤ ਵੱਡਾ ਬਣਿਆ ਤੇ ਮਹਾਂਪੁਰਸ਼ਾਂ ਦੀ ਕਿਰਪਾ, ਸਤਿਗੁਰਾਂ ਦੀ ਬਖਸ਼ਿਸ਼ ਸਦਕਾ ਸਾਰੀ ਸੰਗਤ ਜੁੜ ਕੇ ਲਾਹੇ ਲੈ ਰਹੀ ਹੈ।